ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ। ਇਹ ਪਿੰਡ ਕੋਟਕਪੂਰੇ ਤੋਂ ਬਠਿੰਡੇ ਵੱਲ ਨੂੰ ਜਦੋਂ ਜਾਂਦੇ ਆ ਤਾਂ ਮੇਨ ਰੋਡ ਦੇ ਉੱਤੇ ਆਉਂਦਾ ਹੈ, ਵਾਇਆ ਬਾਜਾਖਾਨਾ ਰੋਡ ਦੇ ਉੱਤੇ ਦੋਸਤੋ ਇਹ ਪਿੰਡ ਹੈ। ਤੋਂ ਅਗਲਾ ਜਿਹੜਾ ਪਿੰਡ ਮੇਨ ਰੋਡ ਦੇ ਉੱਤੇ ਲੰਬ ਵਾਲੀ ਤੇ ਬਾਜਾਖਾਨਾ ਆਉਂਦਾ। ਸੋ ਬਰਗਾੜੀ ਦੇ ਵਿੱਚੋਂ ਇਹ ਵੀਡੀਓ ਬਣ ਰਹੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਮੱਝਾਂ ਰੂਟੀਨ 'ਚ ਵਿਕਰੀ ਵਾਲੀਆਂ ਆਉਂਦੀਆਂ। ਅੱਜ ਦੀ ਜਿਹੜੀ ਵੀਡੀਓ ਹੈ, ਇਹਦੇ 'ਚ ਦੋ ਨਗ ਦਿਖਾਉਣੇ ਆ ਤੇ ਦੋਨੇ ਹੀ ਮੱਝਾਂ ਸੂਈਆਂ ਸਵਾਈਆਂ। ਇੱਕ ਬੇਨਤੀ ਹੈ, ਜਿਹੜਾ ਵੀ ਵੀਰ ਪਸ਼ੂ ਕਿਤੋਂ ਵੀ ਖਰੀਦਣਾ ਚਾਹੁੰਦਾ, ਖਾਸ ਕਰਕੇ ਵੀਡੀਓ ਦੇ ਮਾਧਿਅਮ ਨਾਲ ਜਾਂ ਕੋਈ ਫੋਟੋ ਦੇਖ ਕੇ, ਉਹਦਾ ਹੱਕ ਹੁੰਦਾ ਵੀ ਉਹ ਤਸੱਲੀ ਕਰੇ। ਸੌਦਾ ਕਰਨਾ ਤੁਹਾਡੀ ਆਪਦੀ ਸਮਝ ਹੈ ਤੇ ਆਪਦੀ ਖੁਸ਼ੀ ਹੁੰਦੀ ਹੈ, ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ। ਦੋ ਮੱਝਾਂ ਦੋਨੇ ਹੀ ਸੂਈਆਂ ਸਵਾਈਆਂ, ਡਿਟੇਲ ਬਾਈ ਤੋਂ ਪੁੱਛਾਂਗੇ, ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਆਓ ਸ਼ੁਰੂਆਤ ਕਰਦੇ ਹਾਂ ਬਿਲਕੁਲ ਤਾਜੀ ਸੂਈ ਸੋਹਣੇ ਥਣ ਹਵਾਨੇ ਦੀ ਮੱਝ ਤੋਂ, ਉਸ ਤੋਂ ਬਾਅਦ ਚ ਇੱਕ ਵੱਡੀ ਮੱਝ ਤੁਹਾਨੂੰ ਹੋਰ ਦਿਖਾਊਂਗਾ। ਗੁਰਪ੍ਰੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਲਈ ਆਉਣੇ ਹੋ ਰੂਟੀਨ ਚ ਮੱਝਾਂ ਫਿਰ?
ਹਾਂਜੀ, ਰੂਟੀਨ 'ਚ ਆਈ ਜਾਂਦੀਆਂ ਜੀ।
ਕਿੰਨਵਾਂ ਸੂਆ ਸੂਪੀ ਮੱਝ ਇਹ?
ਇਹ ਤੀਜੇ ਸੂਏ ਸੂੰਦੀ ਹੈ ਜੀ।
ਕਦੋਂ ਸੂਈ ਹੈ?
ਇਹ ਕੱਲ ਰਾਤ ਸੂਈ ਹੈ ਜੀ।
ਬੱਚਾ ਕੀ ਦਿੱਤਾ ਇਹਨੇ?
ਕੱਟਾ ਜੀ।
ਠੀਕ ਹੈ। ਕੀ ਰੇਟ ਰਹੂਗਾ ਗੁਰਪ੍ਰੀਤ ਦਾ?
ਇਹਦਾ 1,30,000 ਰੁਪਏ।
ਖੋਲਿਓ ਉਹਨੂੰ ਬਾਈ। ਦੋਸਤੋ, ਰੇਟ 1,30,000 ਹੈ। ਸੂਈ ਇਹ ਰਾਤ ਹੀ ਹੈ, ਸਵੇਰ ਮੈਂ ਇਹਦੀ ਵੀਡੀਓ ਬਣਾ ਰਿਹਾ। ਥਣ ਸੋਹਣੇ ਹੈ, ਹਵਾਨਾ ਚੰਗਾ ਹੈ, ਦੁੱਧ ਕਿੰਨਾ ਚੋਲੋਗੇ ਉਹ ਤੁਹਾਡੀ ਸੇਵਾ, ਤੁਹਾਡੀ ਸਮਝ ਹੈ।
ਨੇੜੇ ਫੜੀ ਜਾਵਾਂ।
ਸੂਆ ਇਹ ਤੀਜਾ ਸੂਈ ਹੈ। 1,30,000 ਰੇਟ, ਰੇਟ ਵੀਡੀਓ ਦੇ ਵਿੱਚ ਹੀ ਹੈ। ਬਿਲਕੁਲ ਦੋਸਤੋ ਛੋਟੇ ਸਿੰਗ ਦੀ ਹੈ ਤੇ ਦਰਮਿਆਨਾ ਜਿਹਾ ਕੱਦ ਇਹਦਾ, ਹਵਾਨਾ ਜਿਹੜਾ ਉਹ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ।
ਬੱਚਾ ਲਿਆਉਣਾ ਪੈਂਦਾ, ਬੱਚਾ ਲੈ ਕੇ ਆ।
ਹਵਾਨਾ ਬਹੁਤ ਸੋਹਣਾ ਦੋਸਤੋ ਮੱਝ ਦਾ, ਕੱਦ ਬਾਹਲਾ ਵੱਡਾ ਨਹੀਂ ਗਾ, ਇਹ ਗੱਲ ਤਾਂ ਧਿਆਨ ਚ ਲਿਆਤੀ ਵੀ ਆ ਕੇ ਪਸ਼ੂ ਓਪਰਾ ਨਾ ਤੁਹਾਨੂੰ ਲੱਗੇ। ਦਰਮਿਆਨੇ ਕੱਦ ਦੀ ਇਹ ਮੱਝ ਹੈ, ਥਣ ਸੋਹਣੇ ਹੈ, ਹਵਾਨਾ ਚੰਗਾ। ਬਾਕੀ ਹਾਈਟ ਦੀ ਜੱਜਮੈਂਟ ਗੁਰਪ੍ਰੀਤ ਬਾਈ ਦੋਨਾਂ ਮੱਝਾਂ ਨਾਲ ਤੁਰੂਗਾ ਤਾਂ ਤੁਹਾਨੂੰ ਉਹਦੇ ਤੋਂ ਵੀ ਹੋ ਜਾਊਗੀ। ਸੋ ਇਹ ਇਹਦਾ ਢਾਂਚਾ ਹੈ। ਗੁਰਪ੍ਰੀਤ, ਇਹਦੇ ਪਿਛਲੇ ਥਣ ਤੇ ਇੱਕ ਨਿਸ਼ਾਨ।
ਜਮਾ ਬਿਲਕੁਲ ਉਹ ਨਿਸ਼ਾਨ ਜਿਹਾ ਹੀ ਆ, ਕੋਈ ਸਾਂਕ ਨਹੀਂ, ਕੋਈ ਧੂੜ ਨਹੀਂ, ਕੋਈ ਛੱਟਾ ਨਹੀਂ।
ਠੀਕ, ਓਕੇ ਓਕੇ, ਠੀਕ ਹੈ। ਸੋ ਦੋਸਤੋ ਇੱਕ ਵੈਸੇ ਨਿਸ਼ਾਨ ਜਿਹਾ ਦਿਸਦਾ ਪਰ ਉਹਦੇ ਚੋਂ ਕਿਸੇ ਕਿਸਮ ਦਾ ਕੋਈ ਦੁੱਧ ਨਹੀਂ ਆਉਂਦਾ। ਰੋਕੀ ਗੁਰਪ੍ਰੀਤ ਇੱਥੇ। ਸੋ ਤੁਹਾਨੂੰ ਇਹ ਮੈਂ ਥੋੜਾ ਨੇੜੇ ਤੋਂ ਮੱਝ ਦੋਨਾਂ ਪਾਸਿਆਂ ਤੋਂ ਇਹਦਾ ਹਵਾਨਾ ਇੱਕ ਵਾਰ ਦਿਖਾਣਾ। ਬਈ ਬੱਚਾ ਮੂਹਰੇ ਲੈ ਜਾ ਜੀ।
ਮੁੜੇ।
ਸੋ ਬਿਲਕੁਲ ਤਾਜੀ ਸੂਈ ਵੀ ਮੱਝ, ਇਹ ਰਾਤ ਹੀ ਸੂਈ ਹੈ ਦੋਸਤੋ, ਤੇ ਇਹਨੇ ਕੱਟੇ ਨੂੰ ਜਨਮ ਦਿੱਤਾ। ਇਹ ਇਹਦਾ ਜਿਹੜਾ ਮੈਂ ਨਿਸ਼ਾਨ ਜਿਹਾ ਪੁੱਛਿਆ ਸੀ ਉਹਦੇ ਬਾਰੇ ਗੱਲ ਹੋਈ ਹੈ। ਬਾਕੀ ਥਣ ਸੋਹਣੇ ਹੈ, ਹਵਾਨਾ ਚੰਗਾ।
ਫੜੀ ਫੜੀ, ਆਪਾਂ ਦਿਖਾ ਵੀ ਦਿੰਦੇ ਆ ਜੀ।
ਠੀਕ ਹੈ, ਹਾਂ। ਸੋ ਦੇਖ ਸਕਦੇ ਹੋ ਦੋਸਤੋ, ਕੋਈ ਉਹਦੇ ਚੋਂ ਕਿਸੇ ਕਿਸਮ ਦਾ ਕੋਈ ਦੁੱਧ ਨਹੀਂ ਆਉਂਦਾ। ਠੀਕ ਹੈ ਬਾਈ, ਓਕੇ, ਲੈ ਚਲੋ ਬਾਈ। ਸੋ ਢਾਂਚਾ ਫੇਰ ਤੁਸੀਂ ਮੱਝ ਦਾ ਦੇਖ ਸਕਦੇ ਹੋ।
1,30,000 ਇਹਦਾ ਰੇਟ ਹੈ। ਚੰਗੇ ਥਣ ਹਵਾਨੇ ਦੀ ਇਹ ਮੱਝ ਤੁਸੀਂ ਹੁਣ ਦੇਖ ਸਕਦੇ ਹੋ। ਫੇਰ ਇਹ ਤੋਂ ਇਲਾਵਾ ਦੂਜੀ ਮੱਝ ਜਿਹੜੀ ਉਹ ਵੀ ਬਹੁਤ ਉਹ ਵੱਡੇ ਕੱਦ ਕਾਠ ਦੇ ਵਿੱਚ ਹੈ, ਉਹਦੇ ਬਾਰੇ ਵੀ ਆਪਾਂ ਜਾਣਕਾਰੀ ਬਾਈ ਤੋਂ ਲੈਣੀ ਹੈ। ਗੁਰਪ੍ਰੀਤ ਬਾਈ, ਇਹ ਕਿੰਨਵਾਂ ਸੂਆ ਸੂਈ?
ਤੀਜੇ ਸੂਏ ਵੀਰੇ ਇਹ ਸੂਈ ਆ।
ਠੀਕ ਹੈ, ਅੱਜ
ਅੱਜ ਤੀਜਾ ਦਿਨ ਹੋਇਆ, ਬੌਲੇ 'ਚ ਇਹ 12 ਲੀਟਰ ਇਹਦੇ ਥੱਲੇ ਤਿਆਰ ਹੈ। ਜੇ ਕੋਈ ਵੀਰ ਆਪਣੇ ਨਾਲ ਸੌਦਾ ਕਰਦਾ ਹੈਗਾ, 5-4 ਦਿਨਾਂ ਤਾਈਂ ਇਹਦੇ ਵਿੱਚ 16 ਲੀਟਰ ਆਪਾਂ ਮਿਣ ਕੇ ਚਵਾਈ ਕਰਕੇ ਦੇ ਦਿਆਂਗੇ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
1,35,000 ਰੁਪਏ।
ਬੱਚਾ ਇਹਦੇ ਨਾਲ ਕੀ ਹੈ?
ਕੱਟਾ ਜੀ।
ਠੀਕ ਹੈ, ਖੋਲੀ ਇਹਨੂੰ ਵੀ। ਦੋਸਤੋ, ਤੀਜਾ ਸੂਆ, ਤੀਜੇ ਦਿਨ ਦੁੱਧ 12 ਲੀਟਰ ਮਿਣਤੀ ਵਾਲਾ ਹਾਜ਼ਰ ਹੈ।
ਬੱਚਾ ਖੋਲ।
ਸੌਦਾ ਕਰਕੇ ਬਾਈ ਕਹਿੰਦਾ ਜੇ ਕੋਈ ਵੀਰ 5-4 ਦਿਨ ਰੋਕ ਦਿੰਦਾ ਮੱਝ ਤਾਂ 16 ਲੀਟਰ ਮਿਣਤੀ ਕਰਕੇ ਦੇ ਦਿਆਂਗੇ। ਤੁਸੀਂ ਫਿਲਹਾਲ ਅੱਜ ਦੇ ਹਿਸਾਬ ਤੇ ਸੌਦਾ ਕਰ ਲਿਓ, ਜਿੰਨਾ ਦੁੱਧ ਬੌਲਾ ਇਸ ਟਾਈਮ ਤੀਜੇ ਚੌਥੇ ਦਿਨ ਇਹਦੇ ਥੱਲੇ ਹੈਗਾ ਉਹਦੇ ਹਿਸਾਬ ਤੇ। ਇਹਦਾ ਕੱਦ ਕਾਠ ਚੰਗਾ ਮੱਝ ਦਾ, ਢਾਂਚਾ ਵੀ ਖੁੱਲਾ ਡੁੱਲਾ, ਉੱਤੋਂ ਹਵਾਨਾ ਅਗਾੜੀ ਕਾਫੀ ਚੰਗੀ ਦਿਸਦੀ ਆ, ਪਿਛਾਂਹ ਵੀ ਹਵਾਨਾ ਚੰਗਾ, ਚੌੜਾ ਹਵਾਨਾ। ਇਹਦੇ ਨਾਲ ਬੱਚਾ ਮੇਲ ਕਾਫ ਹੈ, ਕੱਟਾ ਹੀ ਦੂਜੀ ਮੱਝ ਨਾਲ ਸੀ। ਦੁੱਧ ਵਾਲੀ ਮੱਝ ਆ ਦੋਸਤੋ। ਬਾਕੀ ਪਸਮਾ ਦੇ ਵਿੱਚ ਥਣ ਕਲੀਅਰ ਹੋਊਗਾ ਵੀ ਇਹ ਕਿੱਦਾਂ ਦਾ ਸਾਈਜ਼ ਰੱਖਦੀ ਹੈ। ਵੈਸੇ ਥਣ ਦਾ ਸਾਈਜ਼ ਸੋਹਣਾ, ਪਰ ਸਹੀ ਪਸਮਾ ਤੋਂ ਪਤਾ ਲੱਗਣਾ ਹੁੰਦਾ। ਹਵਾਨਾ ਇਹਦਾ ਅਗਾੜੀ ਚੰਗੀ ਹੈ, ਪਿਛਾਂਹ ਹਵਾਨਾ ਸੋਹਣਾ ਦਿਸਦਾ, ਚੌੜਾ ਦਿਸਦਾ।
ਚੋਣ ਬਹੁਤ ਮੋਟਾ ਲੱਗਿਆ ਹੋਇਆ ਜੀ।
ਠੀਕ ਹੈ, ਸੋ ਚਵਾਈ ਚੰਗੀ ਹੈ ਬਾਈ ਕਹਿੰਦਾ। ਬਾਈ ਰੋਕੀ ਮਾੜਾ, ਗੋਹਾ ਕਰ ਲੈਂਦੇ। ਸੋ ਹੁਣ ਇਹਦਾ ਹਵਾਨਾ ਤੁਸੀਂ ਦੇਖੋ, ਕਾਫੀ ਚੌੜਾ ਹਵਾਨਾ ਤੁਹਾਨੂੰ ਨਜ਼ਰ ਆਊਗਾ ਇਹਦਾ, ਭਰਿਆ ਹੋਇਆ ਦੁੱਧ ਨਾਲ ਜੋਸ਼ ਵਾਲਾ ਹਵਾਨਾ, ਦੁੱਧ ਵਾਲੀ ਮੱਝ ਬਿਨਾਂ ਸ਼ੱਕ। ਗੁਰਪ੍ਰੀਤ, ਇੱਕ ਗੇੜਾ ਹੋਰ ਕਢਾ ਲਈਏ ਬਾਈ, ਥੋੜਾ ਉੱਥੇ ਧੁੱਪ ਚ ਲੈ ਜੀ ਅੱਗੇ ਨੂੰ।
ਕਢਾ ਲੈਣ ਤੋਂ।
ਸੋ ਹੁਣ ਦੱਸੋ ਇਹਦੀ ਅਗਾੜੀ ਨੋਟ ਕਰਿਓ, ਮੱਝ ਹੁਣ ਲੰਘੂਗੀ ਕੋਲ ਦੀ ਤਾਂ ਤੁਸੀਂ ਅਗਲੇ ਪਾਸਿਓਂ ਹਵਾਨਾ ਦੇਖ ਲਿਓ, ਪਿਛਾਂਹ ਵੀ ਹਵਾਨਾ ਉੱਤੋਂ ਤੱਕ ਹੈ, ਜੋਸ਼ ਵਾਲਾ। ਥੋੜਾ ਪਿੱਛੇ ਕਰ ਲਾ ਬਈ ਬੱਚਾ। ਸੋ ਅੱਗੇ ਥੋੜੀ ਜਿਹੀ ਧੁੱਪ ਪਊ ਤਾਂ ਉਹਦੇ ਨਾਲ ਤੁਹਾਨੂੰ ਹਵਾਨਾ ਹੋਰ ਕਲੀਅਰ ਦਿਸ ਜਾਣਾ। ਹੁਣ ਇਹਦਾ ਹਵਾਨਾ ਤੁਸੀਂ ਦੇਖ ਲਓ। ਸੋ ਇਹ ਦੋ ਮੱਝਾਂ ਦੋਸਤੋ ਅੱਜ ਵਿਕਾਊ ਸੀ ਬਾਈ ਗੁਰਪ੍ਰੀਤ ਕੋਲ ਬਰਗਾੜੀ ਪਿੰਡ ਦੇ ਵਿੱਚ, 2,65,000 ਡਿਮਾਂਡ।
ਮੱਝਾਂ ਆਪਣੇ ਕੋਲ ਰੂਟੀਨ 'ਚ ਹੀ ਆਉਂਦੀਆਂ ਰਹਿੰਦੀਆਂ ਬਾਈ ਜੀ।
ਠੀਕ ਹੈ,
ਚੰਗੇ ਪਸ਼ੂ ਲਿਆਈਦੇ ਆ, ਦੋ ਲਿਆਈਦੇ, ਦੋ ਹੀ ਵੇਚੀਦੇ ਆ।
ਠੀਕ ਹੈ,
ਹਾਂਜੀ। ਅੱਗੇ ਬਾਈ ਜਗਜੀਤ ਤੇਰੀ ਵੀਡੀਓ ਪਾਈ ਆ, ਇੱਕ ਹਫ਼ਤਾ ਵੀ ਨਹੀਂ ਹੋਇਆ ਹੈਗਾ, ਇੱਕ ਘੰਟੇ ਦੇ ਵਿੱਚ ਵਿੱਚ ਤਿੰਨੇ ਪਸ਼ੂ ਸੇਲ ਹੋ ਗਏ।
ਹਾਂ ਠੀਕ ਹੈ। ਸੋ ਦੋਸਤੋ ਵਧੀਆ ਰਿਸਪੌਂਸ ਆ ਗਿਆ ਬਾਈ ਨੂੰ।
ਬਹੁਤ ਵਧੀਆ ਰਿਸਪੌਂਸ ਮਿਲਿਆ।
ਸੋ ਇਹ ਦੋ ਨਗ ਅੱਜ ਵਿਕਾਊ ਸੀ ਦੋਸਤੋ, ਦੋਨੇ ਮੱਝਾਂ ਤੁਹਾਨੂੰ ਦਿਖਾਤੀਆਂ, ਚੰਗੇ ਦੁੱਧ ਵਾਲੀਆਂ, ਬਾਕੀ ਤਸੱਲੀ ਕਰ ਲਿਓ ਆ ਕੇ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।